ਭਾਰਤ ਦੇ ਮੈਟਰੋ ਸ਼ਹਿਰਾਂ 'ਚ ਵੀ ਬੱਚਿਆਂ ਦੇ ਜਨਮ ਦੀ ਗਿਣਤੀ 'ਚ ਫਰਕ ਆ ਰਿਹਾ ਹੈ। N F H S report ਮੁਤਾਬਕ ਚੇਨਈ ਅੱਗੇ ਦਿੱਲੀ, ਹੈਦਰਾਬਾਦ ਅਤੇ ਮੁੰਬਈ ਪਿੱਛੇ ਸਭ ਤੋਂ ਵੱਧ ਬੱਚੇ ਹੁਣ ਕਿੱਥੇ ਪੈਦਾ ਹੋ ਰਹੇ ਨੇ, ਆਓ ਜਾਣੀਏ। ਤੁਸੀਂ ਦੇਖ ਰਹੇ ਹੋ ਅਕਸ਼ ਨਿਊਜ਼ ਚੈਨਲ, ਜਿੱਥੇ ਮਿਲਦੀ ਹੈ ਹਰ ਵੱਡੀ ਘਟਨਾ ਦੀ ਤੁਰੰਤ ਜਾਣਕਾਰੀ, ਸੱਚ, ਤੇਜ਼ ਤੇ ਬਿਨਾਂ ਰੁਕਾਵਟ ਖਬਰਾਂ ਨਾਲ। ਬੱਚਿਆਂ ਦੇ ਜਨਮ ਦੀ ਗਿਣਤੀ 'ਚ ਸਭ ਤੋਂ ਅੱਗੇ ਭਾਰਤ ਦਾ ਇਹ ਮੈਟਰੋ ਸ਼ਹਿਰ, ਵੇਖੋ ਅੰਕੜੇ। ਭਾਰਤ ਦੇ ਮੈਟਰੋ ਸ਼ਹਿਰਾਂ ਵਿੱਚ ਰਹਿਣ ਦਾ ਇੱਕ ਵੱਖਰਾ ਹੀ ਕਰੇਜ਼ ਹੈ। ਇੱਥੇ ਬਹੁਤ ਸਾਰੀਆਂ ਸਹੂਲਤਾਂ ਉਪਲਬਧ ਨੇ। ਲੋਕ ਦੂਰ ਦੁਰਾਡੇ ਥਾਵਾਂ ਤੋਂ ਕੰਮ ਕਰਨ ਲਈ ਇੱਥੇ ਆਉਂਦੇ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਮੈਟਰੋ ਸ਼ਹਿਰ ਵਿੱਚ ਸਭ ਤੋਂ ਵੱਧ ਜਨਮ ਲੈ ਰਹੇ ਨੇ ਬੱਚੇ। ਭਾਰਤ ਚੀਨ ਨੂੰ ਪਛਾੜ ਕੇ ਆਬਾਦੀ ਦੇ ਮਾਮਲੇ ਵਿੱਚ ਦੁਨੀਆ ਵਿੱਚ ਪਹਿਲੇ ਨੰਬਰ ਤੇ ਪਹੁੰਚ ਰਿਹਾ ਹੈ। ਦੇਸ਼ ਵਿੱਚ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ ਅਤੇ ਮੈਟਰੋ ਸ਼ਹਿਰ ਅਜਿਹੇ ਨੇ ਜਿੱਥੇ ਪ੍ਰਜਨਨ ਦਰ ਤੇਜ਼ੀ ਨਾਲ ਘਟ ਰਹੀ ਹੈ। ਅੱਜ ਅਸੀਂ ਤੁਹਾਨੂੰ ਭਾਰਤ ਦੇ ਉਸ ਮੈਟਰੋ ਸ਼ਹਿਰ ਬਾਰੇ ਦੱਸਦੇ ਹਾਂ ਜਿੱਥੇ ਸਭ ਤੋਂ ਵੱਧ ਬੱਚੇ ਪੈਦਾ ਹੋ ਰਹੇ ਨੇ। ਮੈਟਰੋ ਸ਼ਹਿਰਾਂ ਦੀ ਗੱਲ ਕਰੀਏ ਤਾਂ ਦੇਸ਼ ਭਰ ਤੋਂ ਲੋਕ ਇੱਥੇ ਰੋਜ਼ਗਾਰ ਅਤੇ ਸਿੱਖਿਆ ਲਈ ਆਉਂਦੇ ਨੇ, ਜਿਸ ਕਾਰਨ ਇੱਥੋਂ ਦੀ ਆਬਾਦੀ ਅਤੇ ਸਮਾਜਿਕ ਢਾਂਚਾ ਬਹੁਤ ਮਹੱਤਵਪੂਰਨ ਹੋ ਜਾਂਦਾ ਹੈ। ਕਿਹੜੇ ਮੈਟਰੋ ਸ਼ਹਿਰ ਵਿੱਚ ਸਭ ਤੋਂ ਵੱਧ ਬੱਚਿਆਂ ਦੀ ਗਿਣਤੀ ਹੈ? ਨੈਸ਼ਨਲ ਫੈਮਿਲੀ ਹੈਲਥ ਸਰਵੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਇੱਕੀ ਦੇ ਅਨੁਸਾਰ ਭਾਰਤ ਦੇ ਮਹਾਨਗਰਾਂ ਵਿੱਚ ਸਭ ਤੋਂ ਵੱਧ ਕੁੱਲ ਜਨਮ ਦਰ ਚੇਨਈ ਵਿੱਚ ਦਰਜ ਕੀਤੀ ਗਈ ਹੈ। ਪ੍ਰਤੀ ਔਰਤ ਇੱਕ ਪੁਆਇੰਟ ਪੈਂਹਠ ਬੱਚੇ ਸੀ। ਇਸ ਦਾ ਮਤਲਬ ਹੈ ਕਿ ਚੇਨਈ ਵਿੱਚ ਇੱਕ ਔਰਤ ਔਸਤਨ ਇੱਕ ਪੁਆਇੰਟ ਪੈਂਹਠ ਬੱਚਿਆਂ ਨੂੰ ਜਨਮ ਦਿੰਦੀ ਹੈ। ਇਸ ਤੋਂ ਬਾਅਦ ਦਿੱਲੀ ਦੂਜੇ ਸਥਾਨ ਤੇ ਸਭ ਤੋਂ ਵੱਧ ਪ੍ਰਜਨਨ ਦਰ ਸੀ, ਜਿੱਥੇ ਔਸਤਨ ਪ੍ਰਜਨਨ ਦਰ ਪ੍ਰਤੀ ਔਰਤ ਇੱਕ ਪੁਆਇੰਟ ਸਤਵੰਜਾ ਬੱਚੇ ਸੀ। ਇਸ ਤੋਂ ਬਾਅਦ ਹੈਦਰਾਬਾਦ ਦਾ ਨੰਬਰ ਆਉਂਦਾ ਹੈ, ਜਿੱਥੇ ਪ੍ਰਤੀ ਔਰਤ ਔਸਤਨ ਇੱਕ ਪੁਆਇੰਟ ਚੁਰੰਜਾ ਬੱਚੇ ਪੈਦਾ ਹੁੰਦੇ ਨੇ। ਕੋਲਕਾਤਾ ਵਿੱਚ ਪ੍ਰਤੀ ਔਰਤ ਇੱਕ ਪੁਆਇੰਟ ਚਾਲੀ ਬੱਚੇ ਪੈਦਾ ਹੁੰਦੇ ਨੇ ਅਤੇ ਅੰਤ ਵਿੱਚ ਮੁੰਬਈ ਵਿੱਚ ਪ੍ਰਤੀ ਔਰਤ ਔਸਤਨ ਇੱਕ ਪੁਆਇੰਟ ਚੁਤਾਲੀ ਬੱਚੇ ਪੈਦਾ ਹੁੰਦੇ ਨੇ। ਰਿਪੋਰਟਾਂ ਮੁਤਾਬਕ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਵਿੱਚ ਅਹਿਮਦਾਬਾਦ ਵਰਗੇ ਮੈਟਰੋ ਸ਼ਹਿਰ ਵਿੱਚ ਇੱਕ ਲੱਖ ਤੋਂ ਵੱਧ ਬੱਚੇ ਪੈਦਾ ਹੁੰਦੇ ਨੇ। ਅਹਿਮਦਾਬਾਦ ਨੇ ਸਾਲ ਦੋ ਹਜ਼ਾਰ ਉੱਨੀ ਵਿੱਚ ਕਰੋਨਾ ਤੋਂ ਬਾਅਦ ਪਹਿਲੀ ਵਾਰ ਇਸ ਅੰਕੜੇ ਨੂੰ ਛੂਹਿਆ। ਦੱਖਣੀ ਰਾਜਾਂ ਵਿੱਚ ਹੋਰ ਬੱਚੇ ਪੈਦਾ ਕਰਨ ਦੀ ਮੰਗ ਹੈ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਕਿਹਾ ਹੈ ਕਿ ਹੁਣ ਸੋਲਾਂ ਤੋਂ ਸੋਲਾਂ ਬੱਚਿਆਂ ਨੂੰ ਜਨਮ ਦੇਣ ਦਾ ਸਮਾਂ ਆ ਗਿਆ ਹੈ। ਆਂਧਰ ਪ੍ਰਦੇਸ਼ ਵਿੱਚ ਵੀ ਇਹੀ ਸਥਿਤੀ ਹੈ। ਇੱਥੋਂ ਵੀ ਹੋਰ ਬੱਚੇ ਪੈਦਾ ਕਰਨ ਦੀ ਮੰਗ ਕੀਤੀ ਗਈ ਹੈ। ਇਸ ਵੇਲੇ ਦੇਸ਼ ਵਿੱਚ ਔਸਤ ਇਸ ਵੇਲੇ ਦੇਸ਼ ਵਿੱਚ ਔਸਤ ਜਨਮ ਦਰ ਦੋ ਪੁਆਇੰਟ ਜ਼ੀਰੋ ਦੇ ਆਸ-ਪਾਸ ਹੈ। ਜੇਕਰ ਇਹ ਇਸ ਤੋਂ ਹੇਠਾਂ ਆ ਜਾਂਦੀ ਹੈ ਤਾਂ ਇਹ ਖਤਰੇ ਦਾ ਸੰਕੇਤ ਹੋ ਸਕਦੇ ਨੇ।